ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਜਿਹੜੀ ਪੌੜੀ ਹੈ ਗਾਵੈ ਕੋ ਤਾਣ, ਇਹਦੇ ਅਖੀਰ ਚ ਦਿੰਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਈ ਖਾਹੇ। ਇਹੀ ਨਾ ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ। ਵੇਖੋ ਦੋ ਗੱਲਾਂ ਕਹੀਆਂ, ਬੜੇ ਪਿਆਰੇ ਬਚਨ ਰਮਜ ਭਰੇ। ਨਾ ਤਾਂ ਕਥਨ ਵਿੱਚ ਤੋਟਾ ਆਇਆ ਤੇ ਨਾ ਦਾਤ ਵੀ ਤੋਟਾ ਆਇਆ। ਕਥਨਾ ਕਥੀ ਨਾ ਆਵੈ ਤੋਟ, ਤੋਟ ਦਾ ਅਰਥ ਹੁੰਦਾ ਮੁੱਕ ਜਾਣਾ, ਘਟ ਜਾਣਾ। ਵੀ ਇੰਨੀ ਕਥਾ ਹੋ ਗਈ, ਹੁਣ ਤੇ ਕਥਾ ਬਚੀ ਕੋਈ ਨਹੀਂ, ਹੁਣ ਤੇ ਕਥਾ ਕਰਨ ਵਾਸਤੇ ਸ਼ਬਦ ਹੀ ਕੋਈ ਨਹੀਂ ਰਹਿ ਗਏ। ਹੁਣ ਤਾਂ ਜਿੰਨੀਆਂ ਗੱਲਾਂ ਪਰਮਾਤਮਾ ਬਾਰੇ ਕਹਿਣੀਆਂ ਸਨ ਪੈਗੰਬਰ ਅਵਤਾਰ ਪੀਰ ਕਹਿ ਗਏ। ਗੁਰੂ ਜੀ ਨੇ ਕਿਹਾ ਨਹੀਂ, ਕਥਨਾ ਕਥੀ ਨਾ ਆਵੈ ਤੋਟ, ਜਿੰਨੀ ਮਰਜ਼ੀ ਕਥਾ ਕਰੀ ਜੋ ਉਹਦੀ ਕਥਾ ਨੇ ਕਦੀ ਨਹੀਂ ਮੁੱਕਣਾ। ਨਾ ਇਤੀ, ਜਿਹਨੂੰ ਭਾਈ ਗੁਰਦਾਸ ਸਾਹਿਬ ਨੇ ਸ਼ਬਦ ਵਰਤਿਆ ਨੇਤ ਨਾ ਇਤੀ, ਜਿੰਨੇ ਬੋਲ ਚੁੱਕੇ ਨੇ ਇੰਨੇ ਹੋਰ ਪੈਦਾ ਹੋ ਜਾਣ, ਕਥਾ ਫਿਰ ਕੋਈ ਨਹੀਂ ਮੁੱਕਣੀ। ਇਹ ਤਾਂ ਆਪੇ ਹੀ ਸਿੰਘ ਵਸਾਈ ਬੈਠੇ ਆ ਨਾ, ਵੀ ਜਿਹੜੀ ਮੈਂ ਕਰਨਾ ਪਿਆ ਮੇਰੀ ਮਨੋਪਲੀ ਹੋਵੇ, ਦੂਜਾ ਕਹਿੰਦਾ ਮੇਰੀ ਹੋਵੇ, ਉਹ ਕਰੀ ਜੋ ਸਾਰੀ ਜ਼ਿੰਦਗੀ ਕਰੀ ਜੋ, ਕਥਾ ਫਿਰ ਵੀ ਅਕਾਥੀ ਰਹਿਣੀ ਹੈ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਇੱਕ ਤਾਂ ਕਥਨ ਵਿੱਚ ਤੋਟਾ ਨਹੀਂ, ਘਾਟਾ ਨਹੀਂ, ਤੇ ਅੱਗੇ ਫਿਰ ਦਾਤ ਵਿੱਚ ਵੀ ਨਹੀਂ। ਕਥ ਕਥ ਕਥੀ ਕੋਟੀ ਕੋਟ ਕੋਟ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਈ ਖਾਏ। ਹੁਣ ਅੱਗੇ ਦੇਖੋ ਸ਼ਬਦ ਕੀ, ਹੁਕਮੀ। ਆਪਾਂ ਇੱਥੇ ਕਥਾ 3-4 ਸਾਲ ਪਹਿਲਾਂ ਕਰ ਚੁੱਕੇ ਹਾਂ, ਆਪ ਸੰਗਤ ਨੂੰ ਪਤਾ। ਹੁਕਮੀ ਇੱਥੇ ਅਰਥ ਬਦਲ ਗਏ ਨੇ। ਜਦੋਂ ਇਹ ਦੂਜੀ ਪੌੜੀ ਪੜ੍ਹੀ ਸੀ ਨਾ, ਹੁਕਮੀ ਹੋਵਣ ਆਕਾਰ, ਮੈਂ ਹਰ ਗੁਰਦੁਆਰੇ ਕਹਿਣਾ ਭਾਈ ਸਿੱਖੋ ਠੀਕ ਹੈ, ਬਹੁਤ ਕੁਝ ਅਸੀਂ ਲੰਗਰ ਹੈ, ਬੜੀ ਸੇਵਾ ਕਰਨੇ ਆ। ਮੈਂ ਕਹਿੰਦਾ ਸਾਲ ਚ ਘੱਟੋ ਘੱਟ ਜਦੋਂ ਛੁੱਟੀਆਂ ਹੋਣ ਇੱਕ ਮਹੀਨਾ ਸੁਘੜ ਵਿਦਵਾਨ ਬੁਲਾਓ ਜਿਹੜਾ ਸਿਰਫ ਨਿਤਨੇਮ ਦੀ ਬਾਣੀਆਂ ਦੇ ਅੱਖਰੀ ਅਰਥ ਕਰ ਜਾਇਆ ਕਰੇ, ਸਮਝ ਪੈ ਜਾਏ ਜਿਹੜੀ ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ ਇਹਦੇ ਅਰਥ ਕੀ ਨੇ, ਕਿਉਂਕਿ ਅਰਥ ਚੇਤੇ ਹੋਣੇ ਬਹੁਤ ਜ਼ਰੂਰੀ ਨੇ। ਉਂਝ ਪ੍ਰੇਮਾ ਭਗਤੀ ਤਾਂ ਸਭ ਕੁਝ ਚੱਲ ਜਾਂਦਾ ਹੈ। ਹੁਣ ਇੱਥੇ ਸ਼ਬਦ ਵਰਤ ਗਿਆ ਹੁਕਮੀ, ਅਰਥ ਬਦਲ ਗਏ। ਦੂਜੀ ਪੌੜੀ ਸੀ ਹੁਕਮੀ ਹੋਵਣ ਆਕਾਰ, ਇਹਦਾ ਅਰਥ ਸੀ ਉਹਦੇ ਹੁਕਮ ਨਾਲ ਆਕਾਰ ਬਣਿਆ। ਇੱਥੇ ਹੁਕਮੀ ਦਾ ਅਰਥ ਹੁਕਮ ਨਹੀਂ, ਇੱਥੇ ਹੁਕਮੀ ਦਾ ਅਰਥ ਬਦਲ ਗਿਆ, ਇਹਦਾ ਅਰਥ ਹੋ ਗਿਆ ਹੁਕਮ ਕਰਨ ਵਾਲਾ। ਕਿੰਨਾ ਫਰਕ ਹੈ, ਹੁਕਮੀ ਹੋਵਣ ਆਕਾਰ। ਇੱਥੇ ਗੁਰੂ ਜੀ ਨੇ ਕਿਹਾ ਦੇਂਦਾ ਦੇ ਲੈਂਦੇ ਤੱਕ ਪਾਹੇ, ਜੁਗਾ ਜੁਗੰਤਰ ਖਾਈ ਖਾਏ, ਹੁਕਮੀ ਹੁਕਮ ਚਲਾਏ ਰਾਹ। ਹੁਕਮ ਕਰਨ ਵਾਲਾ ਹੁਕਮੀ ਦੋਨੋਂ ਇਕੱਠੇ ਆ ਗਏ। ਹੁਕਮੀ ਹੁਕਮ ਕਰਨ ਵਾਲੇ ਵਾਹਿਗੁਰੂ ਜੀ ਆਪਣੇ ਹੁਕਮ ਨਾਲ ਸਭ ਕੁਝ ਚਲਾ ਰਹੇ ਨੇ, ਤੇ ਜਿੱਥੇ ਉਹਦਾ ਹੁਕਮ ਵਰਤਦਾ ਹੁਕਮੀ ਤਾਂ ਗੈਰ ਮੌਜੂਦ ਰਹਿੰਦੇ ਹੀ ਕੋਈ ਨਹੀਂ। ਹੁਕਮੀ ਹੁਕਮ ਚਲਾਏ ਰਾਹ। ਮੈਂ ਤਾਂ ਬੇਨਤੀ ਕੀਤੀ, ਉਹ ਖਿੱਚਦਾ ਨਹੀਂ ਜੀ, ਕਲਪਦਾ ਨਹੀਂ ਜੀ, ਨਹੀਂ ਕਹਿੰਦਾ ਹੁਣ ਸੱਚੀ ਆਪਾਂ ਕਹਿ ਦਿੰਦੇ ਸਾਰੀ ਜ਼ਿੰਦਗੀ ਤੁਹਾਨੂੰ ਹੀ ਪਾਲਦੇ ਰਹਾਂਗੇ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਉਹ ਜਿੰਨੀਆਂ ਦਾਤਾਂ ਦਿੰਦਾ ਖੁਸ਼ ਹੁੰਦਾ, ਉਹਨੂੰ ਈਰਖਾ ਹੀ ਕੋਈ ਨਹੀਂ। ਨਾਨਕ ਵਿਗਸੈ ਬੇਪਰਵਾਹ। ਫਿਰ ਮੈਂ ਬੇਨਤੀ ਕਰਾਂਗਾ, ਅਸੀਂ ਅੱਧੀ ਤੁਕ ਲਈਏ ਜੀ, ਪਾਰ ਬ੍ਰਹਮ ਪੁਰਖ ਦਾਤਾਰਾ, ਕਿ ਇਹਦੇ ਅਰਥ ਕਰ ਰਹੇ ਹਾਂ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਜਗਤ ਭਿਖਾਰੀ ਫਿਰਤ ਹੈ, ਸਾਰਾ ਜਗਤ ਭਿਖਾਰੀਆਂ ਦਾ, ਮੰਗਤਿਆਂ ਦਾ ਜੀ। ਇਹ ਗੱਲ ਵੱਖਰੀ, ਕੋਈ ਬੰਦਾ ਵਿਚਾਰਾ ਚੁਰਸਤੇ 'ਚ ਬੰਦਿਆਂ ਤੋਂ ਮੰਗਦਾ ਹੈ, ਕਈ ਗੁਰਦੁਆਰਾ ਘਰ ਪ੍ਰਕਾਸ਼ ਕਰਕੇ ਘਰ ਝੋਲੀ ਅੱਡ ਕੇ ਮੰਗਦਾ, ਮੰਗਦੇ ਤਾਂ ਸਾਰੇ ਪਏ ਆ ਨਾ। ਮਹਾਰਾਜ ਨੇ ਫਰਮਾਇਆ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰ ਤਿਹੇ ਪੂਰਨ ਹੋਵੇ ਕਾਮ। ਤੇਰੇ ਕੰਮ ਪੂਰੇ ਹੋ ਜਾਣਗੇ, ਤੂੰ ਕਰਤੇ ਪੁਰਖ ਵਾਹਿਗੁਰੂ ਨੂੰ ਸਿਮਰ। ਮੇਰੀ ਬੇਨਤੀ ਹੈ, ਪਾਰ ਬ੍ਰਹਮ ਵਾਹਿਗੁਰੂ ਜੀ ਉਹ ਦਾਤਾਂ ਦੇਣ ਵਾਲੇ ਨੇ। ਆਮ ਤੌਰ ਤੇ ਜਦੋਂ ਕੋਈ ਬੰਦਾ ਕਿਸੇ ਦੀ ਹੈਲਪ ਕਰਦਾ ਹੈ ਨਾ, ਮੈਂ 99% ਕਹਾਂਗਾ, ਉਹ ਅੰਦਰ ਇੱਕ ਗੱਲ ਰੱਖ ਕੇ ਬਹਿੰਦਾ ਹੁੰਦਾ ਹੈ, ਜੇ ਮੈਂ ਇਹਦੀ ਸੇਵਾ ਕੀਤੀ ਇਹਦੇ ਬਦਲੇ ਫਲ ਤਾਂ ਮੈਨੂੰ ਮਿਲੂਗਾ ਹੀ ਨਾ। ਉਂਝ ਗੁਰੂ ਸਾਹਿਬ ਨੇ, ਮੈਂ ਇੱਕ ਦਿਨ ਕਿਹਾ ਸੀ, ਮਹਾਰਾਜ ਨੇ ਇਸ ਬਿਰਤੀ ਨੂੰ ਵੀ ਕਿਹਾ, ਕਿਸੇ ਦੀ ਸੇਵਾ ਕਰਦਾ ਜਿਹੜੇ ਆ ਬਾਹਰ ਮੁਖੀ ਜਿਵੇਂ ਫੋਟੋਆਂ ਖਿਚਾ ਖਚੂ ਕੇ ਅਸੀਂ ਗਰੀਬਾਂ ਨੂੰ ਆਹ ਕਰਨੇ ਆ, ਗਰੀਬਾਂ ਨੂੰ ਆਹ ਕਰਨੇ ਆ, ਮੇਰਾ ਖਿਆਲ ਹੈ ਸੇਵਾ ਕਰਕੇ ਸ਼ੋਸ਼ਣ ਨਹੀਂ ਕਰਨਾ ਚਾਹੀਦਾ ਗਰੀਬੀ ਦਾ। ਹੋ ਸਕਦਾ ਹੈ ਕੱਲ੍ਹ ਨੂੰ ਤੂੰ ਲੈਣ ਵਾਲਿਆਂ ਵਿੱਚ ਖਲੋਤਾ ਹੋਵੇ ਤੇ ਉਹ ਵੰਡਣ ਵਾਲਿਆਂ ਵਿੱਚ ਖਲੋਤਾ ਹੋਵੇ, ਉਹਦੀ ਖੇਡ ਦਾ ਪਤਾ ਥੋੜ੍ਹਾ ਹੈ। ਉੱਥੇ ਬਿਲਕੁਲ ਹੈ ਜੀ। ਮੰਨ ਲਓ ਮੇਰੀ ਤੁਹਾਡੀ ਬੱਚੀ ਦਾ ਆਨੰਦ ਕਾਰਜ ਕੋਈ ਕਰਦਾ ਤੇ 2 ਸਾਲ ਉਹਦਾ ਬੋਰਡ ਚੌਂਕ ਵਿੱਚ ਲੱਗਾ ਰਹੇ, ਅਸੀਂ ਗਰੀਬਾਂ ਦੀਆਂ ਲੜਕੀਆਂ ਦੇ ਵਿਆਹ ਕੀਤੇ, ਗੁੱਸਾ ਨਾ ਕਰਿਓ ਇਸ ਗੱਲ ਦਾ, ਬੰਦੇ ਦੇ ਅੰਦਰ ਕੀ ਬੀਤਦੀ ਹੈ, ਰੱਬਾ ਜੇ ਗਰੀਬੀ ਨਾ ਹੁੰਦੀ ਤੇ ਮੈਨੂੰ ਅੱਜ ਆਹ ਦਿਨ ਚੁਰਸਤੇ 'ਚ ਨਾ ਦੇਖਣੇ ਪੈਂਦੇ। ਪਾਰ ਬ੍ਰਹਮ ਨਹੀਂ ਚਿਤਾਰਦਾ, ਉਹ ਤਾਂ ਕੋਈ ਨਾ ਜਿੰਨਾ ਮਰਜ਼ੀ ਖਾਈ ਜਾਓ, ਨਾ ਵੀ ਕੁਝ ਦਿਓ, ਨਾ ਵੀ ਵਾਹਿਗੁਰੂ ਕਹੋ, ਉਹਨੇ ਥੋੜਾ ਕਹਿਣਾ ਤੈਨੂੰ ਮਾਰ ਦਿਆਂਗਾ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਆ ਰਿਹਾ। ਮੈਂ ਸਿਰਫ ਦਾਤੇ ਦੀ ਗੱਲ ਕਰ ਰਿਹਾ ਹਾਂ। ਉਹ ਪਾਰ ਬ੍ਰਹਮ ਪਰਮੇਸ਼ਵਰ, ਉਹਨੂੰ ਕੁਛ ਨਹੀਂ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਇੱਕ ਸਤਿਗੁਰਾਂ ਦਾ ਸ਼ਬਦ ਹੈ, ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਪੈ ਹੈ। ਵੇਖੋ ਵੱਡਾ ਦਾਤਾ ਹੋਏ, ਹਰ ਬੰਦਾ ਕੁਝ ਦਿੰਦਾ, ਉਹਦੇ ਅੰਦਰ ਕੋਈ ਨਾ ਕੋਈ ਬਿਰਤੀ ਕੰਮ ਕਰਦੀ। ਲੋਕ ਕਾਮ ਦੀ ਵਾਸ਼ਨਾ ਵੀ ਖਿਮਾ ਕਰਦੇ ਹੋ ਜੇ, ਕਾਮਨਾਵਾਂ ਦੀ ਵਾਸ਼ਨਾ ਵੀ ਗਰੀਬਾਂ ਦੀ ਗਰੀਬੀ ਵਿੱਚੋਂ ਪੈਦਾ ਪੂਰੀ ਕਰਦੇ ਆ। ਪਰਮਾਤਮਾ ਨੂੰ ਕੋਈ ਕਾਮਨਾ ਨਹੀਂ, ਕੋਈ ਕਾਮ ਨਹੀਂ ਉਹਦੇ ਅੰਦਰ, ਉਹਨੂੰ ਕ੍ਰੋਧ ਵੀ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਦੇ ਬਚਨ ਨੇ ਜੀ, ਜਿਹੜਾ ਸਵਈਏ ਨੇ ਦੀਨਨ ਕੀ ਪ੍ਰਤਪਾਲ ਕਰੇ, ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਕੋਈ ਉਹਨਾਂ ਨੂੰ ਕਾਮਨਾ ਨਹੀਂ, ਕੋਈ ਉਹਨਾਂ ਨੂੰ ਕ੍ਰੋਧ ਨਹੀਂ, ਵਾਹਿਗੁਰੂ ਜੀ ਨੂੰ ਕੋਈ ਲੋਭ ਨਹੀਂ, ਉਹਨਾਂ ਨੂੰ ਕੋਈ ਮੋਹ ਨਹੀਂ। ਮਹਾਰਾਜ ਕਹਿੰਦੇ ਨਾ ਉਹਦੇ ਘਰ ਸੋਗ ਹੈ, ਨਾ ਉਹਨੂੰ ਕਿਸੇ ਦਾ ਭੈ ਹੈ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਅੱਗੇ ਜੀ ਦੇਹ ਬਹੀਨ, ਆਪ ਨੂੰ ਤੇ ਭੁੱਖ ਕੋਈ ਨਹੀਂ ਲੱਗਦੀ। ਸੱਚੇ ਪਾਤਸ਼ਾਹ ਕਹਿੰਦੇ ਨੇ ਦੇਹ ਬਹੀਨ, ਆਪ ਕੋਈ ਨਹੀਂ ਭੁੱਖ ਲੱਗਦੀ ਸਰੀਰ ਤੋਂ ਬਿਨਾਂ ਜੀ। ਸਨੇਹ ਸਭੋ ਤਨ, ਆਪਣਾ ਸਰੀਰ ਤੇਰਾ ਹੈ ਕੋਈ ਨਹੀਂ ਤੇ ਸਾਰੇ ਸਰੀਰਾਂ ਵਿੱਚ ਬੈਠਾ ਸਭ ਨੂੰ ਪਿਆਰ ਕਰੀ ਜਾਣਾ ਹੈ। ਫਿਰ ਅਰਜ਼ ਹੈ ਦੇਹ ਬਹੀਨ ਸਨੇਹ ਸਭੋ ਤਨ ਨੇਹ ਬਿਰਕਤ ਅਗਹਿ ਅਛੈ ਹੈ। ਨੇਹ ਬਰਕਤ, ਨੇਹ ਦਾ ਅਰਥ ਹੁੰਦਾ ਪਿਆਰ ਤੇ ਬਰਕਤ ਦਾ ਅਰਥ ਹੁੰਦਾ ਉਪਰਾਮ। ਵਾਹ ਵਾਹ, ਵੇਖੋ ਗੁਰੂ ਗੋਬਿੰਦ ਸਿੰਘ ਸਿਫਤਾਂ ਕਿਵੇਂ ਕਰ ਰਹੇ ਆ ਦਾਤੇ ਦੀਆਂ। ਕਹਿੰਦੇ ਨੇ ਵਾਹਿਗੁਰੂ ਜੀ ਨੇ ਤੁਹਾਡੀ ਦੇਹ ਕੋਈ ਨਹੀਂ ਪਰ ਸਾਰੀਆਂ ਦੇਹਾਂ ਨੂੰ ਪਿਆਰ ਕਰਦੇ ਹੋ। ਨੇਹ ਬਰਕਤ, ਅਸੀਂ ਮੋਹ ਦੇ ਬੱਝੇ ਆਂ, ਤੇਰੇ ਅੰਦਰ ਕੋਈ ਮੋਹ ਨਹੀਂ, ਤੇਰਾ ਘਰ ਵੀ ਕੋਈ ਨਹੀਂ ਤੇ ਤੂੰ ਨਾਸ਼ ਵੀ ਕਦੀ ਨਹੀਂ ਹੋਣਾ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਦੇਹ ਬਹੀਨ ਸਨੇਹ ਸਭੋ ਤਨ ਨੇਹ ਬਿਰਕਤ ਅਗਹਿ ਅਛੈ ਹੈ। ਤੇਰਾ ਘਰ ਕੋਈ ਨਹੀਂ, ਕੋਈ ਤੇਰਾ ਟਿਕਾਣਾ ਨਹੀਂ। ਅਗਹਿ ਅਛੈ ਹੈ। ਜਾਨ ਕੋ ਦੇਤ ਅਜਾਨ ਕੋ ਦੇਤ ਪਾਰ ਬ੍ਰਹਮ ਪੁਰਖ ਦਾਤਾਰਾ। ਆਪਾਂ ਕਥਾ ਇਹਦੀ ਕਰ ਰਹੇ ਹਾਂ, ਚੇਤੇ ਰੱਖੋ, ਤੁਕ ਤੋਂ ਦੂਰ ਨਹੀਂ ਜਾਣਾ। ਜਾਨ ਕੋ ਦੇਤ, ਇਹਦੇ ਵਿਦਵਾਨ ਪੁਰਸ਼ਾਂ ਨੇ ਦੋ ਅਰਥ ਕੀਤੇ ਆ ਜੀ। ਇੱਕ ਜਾਨ ਦਾ ਅਰਥ ਹੈ ਚੇਤਨਾ ਵਾਲੇ ਤੇ ਅਜਾਨ ਦਾ ਅਰਥ ਹੈ ਜੜ। ਇਉਂ ਕਹਿ ਲੋ ਉਹ ਚੇਤਨਾ ਜਿਹੜੇ ਤੁਰ ਫਿਰ ਸਕਦੇ ਆ, ਵਾਹਿਗੁਰੂ ਜੀ ਤੂੰ ਉਹਨਾਂ ਨੂੰ ਵੀ ਰਿਜ਼ਕ ਦੇਣਾ ਹੈ ਤੇ ਜਿਹੜੇ ਇੱਕ ਥਾਂ ਤੇ ਬਨਾਸਪਤੀ ਖਲੋਤੀ ਏ ਐਨਰਜੀ ਤਾਂ ਉਹਨਾਂ ਨੂੰ ਵੀ ਦੇ ਰਿਹਾ ਹੈ ਨਾ। ਅਜਾਨ ਕੋ ਦੇਤ। ਫਿਰ ਥੋੜੇ ਦੇ ਅਰਥ ਇਉਂ ਕਰੀਏ, ਸ਼੍ਰੀਮਾਨ ਭਾਈ ਕਾਹਨ ਸਿੰਘ ਉਹਨਾਂ ਨੇ ਕੀਤੇ ਨੇ ਜਾਨ ਕੋ ਦੇਤ, ਜਿਹੜੇ ਤੇਰੇ ਬਾਰੇ ਜਾਣਦੇ ਆ, ਸਿਮਰਨ ਕਰਦੇ ਆ, ਪੋਥੀ ਪੜ੍ਹਦੇ ਆ, ਗ੍ਰੰਥ ਪੜ੍ਹਦੇ ਆ, ਕਿਸੇ ਵੀ ਧਰਮ ਨੇ ਜਿਹੜੇ ਤੇਰੇ ਬਾਰੇ ਜਾਣਦੇ ਆ, ਤੂੰ ਉਹਨਾਂ ਨੂੰ ਵੀ ਦੇਣਾ ਹੈ, ਵਿਦਵਾਨਾਂ ਨੂੰ ਵੀ ਦੇਣਾ ਹੈ, ਤੇ ਜਿਨ੍ਹਾਂ ਵਿਚਾਰਿਆਂ ਨੂੰ ਇੱਕ ਅੱਖਰ ਵੀ ਨਹੀਂ ਪੜ੍ਹਨਾ ਆਉਂਦਾ, ਤੂੰ ਅਨਪੜ੍ਹਾਂ ਨੂੰ ਵੀ ਰੋਜੀ ਦੇ ਰਿਹਾ ਹੈ। ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੇਖੈਂ। ਜ਼ਮੀਨ ਤੇ ਰਹਿਣ ਵਾਲਿਆਂ ਨੂੰ ਦੇਣਾ ਤੇ ਅਸਮਾਨ ਵੀ ਜਿਹੜੇ ਉੱਡਣ ਵਾਲੇ ਨੇ ਅਣਗਿਣਤ, ਤੁਸੀਂ ਉਹਨਾਂ ਨੂੰ ਵੀ ਰੋਜੀ ਦਿੰਦੇ ਹੋ। ਮੈਂ ਇੱਕ ਇੱਥੇ ਬੇਨਤੀ ਕਰਾਂ, ਇੱਥੇ ਜੇ ਜਮਾਨ ਦੇ ਅਰਥ ਕੇਵਲ ਆ ਆਕਾਸ਼ ਨਾ ਕਰੀਏ, ਜਿੰਨੇ ਹੋਰ ਪਲੈਨਟ ਨੇ ਜੇ ਇਹਦੇ ਅਰਥ ਇਹ ਕਰੀਏ ਤੇ ਫਿਰ ਬੜੇ ਵਿਸਤਾਰ ਨਾਲ ਹੋਣਗੇ। ਜ਼ਮੀਨ ਕੋ ਦੇਤ ਜ਼ਮਾਨ ਕੋ ਦਹਿ ਕਾਹੇ ਕੋ ਡੋਲਤ ਹੈ ਪਾਰ ਬ੍ਰਹਮ ਪੁਰਖ ਦਾਤਾਰਾ। ਵਿਸ਼ਰਾਮ ਇੱਥੇ ਵੀ ਜੀ, ਕਾਹੇ ਕਈ ਵਾਰੀ ਪਾਠ ਕਰਨੇ, ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਠੀਕ ਹੈ ਵੀ ਅਰਥ ਹੋ ਸਕਣਗੇ, ਪਰ ਕਾਹੇ ਕੋ ਡੋਲਤ ਹੈ, ਤੂੰ ਕਿਉਂ ਡੋਲਣਾ ਪਿਆ ਕਮਲੇ ਮਣਾ? ਉਹ ਈਰਖਾ ਕਰਦਾ ਕਿਸੇ ਨਾਲ। ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁਧ ਦਾ ਅਰਥ ਹੈ ਖਬਰ। ਇੱਥੇ ਜਿਹੜੇ ਸੁਧ ਤੋਂ ਬਾਅਦ ਵਿਸ਼ਰਾਮ ਲਾਉਂਦੇ ਨੇ, ਉਹ ਕਹਿੰਦੇ ਨੇ ਤੇਰੀ ਸੁਧੀ ਤੇਰੀ ਸੁਰਤ ਕਿਉਂ ਡੋਲਦੀ ਏ? ਪਰ ਇਹ ਅਰਥ ਬੜੇ ਢੁਕਣ ਕਿ ਕਾਹੇ ਕੋ ਡੋਲਤ ਹੈ, ਕਿਉਂ ਡੋਲਣਾ ਪਿਆ, ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤ ਲੈ ਹੈ, ਤੇਰੀ ਸੁਧ ਤੇਰੀ ਖਬਰ ਕਰਤਾ ਪੁਰਖ ਵਾਹਿਗੁਰੂ ਲਏਗਾ, ਤੂੰ ਕਿਉਂ ਡੋਲੀ ਜਾ ਰਿਹਾ ਹੈ? ਹੋਰ ਬੇਨਤੀ ਦੇਖੋ, ਮੇਰਾ ਮਨ ਕਰਦਾ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਜਿਹੜੇ ਨੇ, ਮੈਂ ਭਾਈ ਸਾਹਿਬ ਬੈਠੇ ਆ ਮਨਿੰਦਰ ਸਿੰਘ ਜੀ, ਉੱਥੇ ਵੀ ਅਰਜ਼ ਕੀਤੀ, ਮੈਂ ਲੈ ਗਏ ਸਨ ਕਥਾ ਕਰਨ, ਕਿ ਸਤਿਗੁਰਾਂ ਨੇ ਜ਼ਫਰਨਾਮੇ ਦੇ ਪਹਿਲਾਂ 12 ਜਿਹੜੇ ਸ਼ੇਅਰ ਨੇ ਉਹ ਔਰੰਗਜ਼ੇਬ ਨੂੰ ਨਹੀਂ ਸੰਬੋਧਨ ਕੀਤੇ, ਉਹ ਸਿਰਫ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਨੇ। ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸ਼ੇਰ ਕਿਹਾ, ਕਮਾਲ ਏ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਣ ਰਹੀਮ, ਆਮਾ ਬਖਸ਼ ਬਖਸ਼ੰਦੈ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ, ਸ਼ਹਿਨਸ਼ਾਹ ਖੂਬੀ ਦੇਹੋ ਰਾਹ ਨਮੂ, ਕੇ ਬੇਗੋਨੋ ਬੇਚੂਨ ਚੂੰ ਬੇਨਮੂ। ਸਿਰਫ ਦੋ ਕੁ ਬੇਨਤੀਆਂ ਨੇ। ਚਿੱਠੀ ਔਰੰਗਜ਼ੇਬ ਨੂੰ ਹੈ, ਇਹਦਾ ਕਾਰਨ ਕੀ ਵੀ ਜਦੋਂ ਸਿੱਧੀ ਚਿੱਠੀ ਲਿਖਦੇ ਤੇ ਬਾਦਸ਼ਾਹ ਦੀ ਗੱਲ ਕਰਦੇ, ਪਰ ਪੂਰੇ ਜ਼ਫਰਨਾਮਾ ਅੱਗੇ ਚੱਲ ਕੇ ਕਹਿੰਦੇ ਆ ਤੇਰੇ ਵਰਗਾ ਘੋੜਸਵਾਰ ਕੋਈ ਨਹੀਂ, ਤੇਰੇ ਵਰਗਾ ਤੂੰ ਸ਼ਹਿਨਸ਼ਾਹ ਬੜਾ ਕਮਾਲ ਦਾ, ਪਰ ਨਾਲ ਕਹੀ ਜਾਂਦੇ ਆ ਲੋਕ ਤੈਨੂੰ ਸ਼ਹਿਨਸ਼ਾਹ ਕਹਿੰਦੇ ਆ, ਬੜੇ ਭੁਲੇਖੇ 'ਚ ਨੇ, ਦਰਅਸਲ ਤੇਰੇ ਤੋਂ ਵੱਡਾ ਬੇਈਮਾਨ ਬੰਦਾ ਕੋਈ ਨਹੀਂ। ਦਾਰਾ ਏ ਦੌਰ ਅਸਤ, ਦਾਰਾ ਏ ਦੌਰ ਅਸਤ, ਔਰੰਗਜ਼ੇਬ ਦੇ ਬਾਰੇ ਕਹਿੰਦੇ ਦਾਰਾ ਏ ਦੌਰ ਅਸਤ, ਇਸ ਦੌਰ ਦਾ ਦਾਰਾ ਤੂੰ, ਇਸ ਦੌਰ ਦਾ ਬਾਦਸ਼ਾਹ ਤੂੰ ਹੈ, ਪਰ ਦੂਰ ਅਸਤ ਦੀਨ, ਸੱਚ ਤੈਨੂੰ ਦੱਸਾਂ ਭੁਲੇਖੇ ਤੁਰਿਆ ਫਿਰਨਾ, ਤੂੰ ਦੀਨ ਤੋਂ ਬਹੁਤ ਦੂਰ ਹੈ, ਤੂੰ ਧਰਮੀ ਨਹੀਂ ਹੈਗਾ। ਮਹਾਰਾਜ ਸ਼ਬਦ ਵਰਤ ਰਿਹਾ। ਪਰ ਇਹ ਕਿਉਂ ਕਿਹਾ ਜੀ? ਚਿੱਠੀ ਔਰੰਗਜ਼ੇਬ ਨੂੰ ਲਿਖੀ ਜਾ ਰਹੀ ਹੈ, ਚਮਕੌਰ ਦਾ ਵਾਰਤਾ ਦਿੱਤੀ ਜਾ ਰਹੀ ਹੈ, ਉਹਦੀ ਕਸਮ ਦੇ ਹਵਾਲੇ ਦਿੱਤੇ ਜਾ ਰਹੇ ਆ। ਉਹਦਾ ਇੱਕ ਕਾਰਨ ਸੀ ਕਿ ਜਦੋਂ ਵੀ, ਅੱਜ ਵੀ ਤੁਸੀਂ ਦੇਖੋ ਜਿਹੜੇ ਰਾਜੇ ਨੇ ਰਜਵਾੜੇ ਨੇ, ਉਹਨਾਂ ਨੂੰ ਜਦੋਂ ਕੋਈ ਪੱਤਰਕਾ ਲਿਖਦਾ ਹੈ ਨਾ, ਤੇ ਮੈਂ ਬੇਨਤੀ ਕੀਤੀ ਕਦੀ ਸਬੱਬ ਬਣਿਆ, ਕਿਉਂਕਿ ਜ਼ਿੰਦਗੀ ਦੌੜੀ ਜਾ ਰਹੀ ਹੈ, ਬਾਬਰ ਬਾਣੀ ਤੇ ਜ਼ਫਰਨਾਮਾ ਦੋਨਾਂ ਨੂੰ ਇਕੱਠੇ ਰੱਖ ਕੇ ਅਰਥ ਕੀਤੇ ਜਾਣ। ਜਿਹੜੇ ਬਾਬਰ ਬਾਣੀ ਦੇ ਸ਼ਬਦ ਨੇ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜਮ ਕਰ ਮੁਗਲ ਚੜਾਇਆ, ਜਿਹੜੇ ਸ਼ਬਦ ਨੇ, ਦੂਜੇ ਪਾਸੇ ਜ਼ਫਰਨਾਮਾ। ਆਮ ਤੌਰ ਤੇ ਜਦੋਂ ਬਾਦਸ਼ਾਹ ਨੂੰ ਕੋਈ ਚਿੱਠੀ ਲਿਖਦਾ ਸੀ, ਇਹੀ ਕਾਰਨ ਕਿ ਹਿੰਦੁਸਤਾਨ ਦੇ ਵਿੱਚ ਰਾਜਿਆਂ ਨੂੰ ਭਗਵਾਨ ਦੀ ਪਦਵੀ ਦਿੱਤੀ ਗਈ। ਕਈ ਤਾਂ ਕਹਿੰਦੇ ਜਿਨ੍ਹਾਂ ਅਵਤਾਰਾਂ ਨੂੰ ਭਗਵਾਨ ਕਹਿੰਦੇ ਆ ਤਾਂ ਰਾਜੇ ਹੋਏ ਨੇ। ਗਰੀਬ ਜਨਤਾ ਕਹਿੰਦੀ ਸੀ ਜਹਾਂ ਪਨਾਹ ਹਰ ਦੋ ਆਲਮ ਸ਼ਾਹ, ਰਿਜ਼ਕ ਦਾਤਾ, ਪਰਜਾ ਪਾਲਕ, ਇਹ ਸ਼ਬਦ ਪਰਮਾਤਮਾ ਲਈ ਨੇ, ਪਰ ਬੰਦਿਆਂ ਦੀ ਗਰੀਬੀ ਨੇ, ਬਾਦਸ਼ਾਹ ਦੇ ਜ਼ੁਲਮ ਨੇ ਇਹ ਸ਼ਬਦ ਆਪਣੇ ਨਾਲ ਜੋੜ ਲਏ। ਧੰਨ ਗੁਰੂ ਗੋਬਿੰਦ ਸਿੰਘ। ਮੇਰਾ ਖਿਆਲ ਔਰੰਗਜ਼ੇਬ ਨੂੰ ਜਿੰਨੀਆਂ ਪੱਤਰਕਾਵਾਂ ਲਿਖੀਆਂ ਗਈਆਂ ਹੋਣਗੀਆਂ, ਗੁਰੂ ਗੋਬਿੰਦ ਸਿੰਘ ਜੀ ਦਾ ਜ਼ਫਰਨਾਮਾ ਹੈ ਜਿਹੜਾ ਕਹਿੰਦਾ ਪਿਆ ਰਿਜ਼ਕ ਦਾਤਾ ਪਰਮਾਤਮਾ ਹੈ, ਤੂੰ ਰਿਜ਼ਕ ਦੇਣ ਵਾਲਾ ਨਹੀਂ। ਆਮ ਤੌਰ ਤੇ ਬਾਦਸ਼ਾਹ ਨੂੰ ਲਿਖਦੇ ਆ। ਸਤਿਗੁਰਾਂ ਨੇ ਪਹਿਲਾ ਸ਼ਬਦ ਕਿਹਾ, ਕਮਾਲ ਏ ਕਰਾਮਾਤ ਕਾਇਮ ਕਰੀਮ। ਵਾਹਿਗੁਰੂ ਜੀ, ਤੁਸੀਂ ਕਰਾਮਾਤਾਂ ਦਾ ਸ਼ਿਖਰ ਹੋ, ਤੁਹਾਡੀਆਂ ਕਰਾਮਾਤਾਂ ਕਮਾਲ ਦੀਆਂ ਨੇ। ਅੱਗੇ ਜੀ, ਕਮਾਲ ਏ ਕਰਾਮਾਤ ਕਾਇਮ, ਤੁਸੀਂ ਸਦਾ ਰਹਿਣ ਵਾਲੇ ਹੋ, ਤੁਸੀਂ ਸਭ ਤੇ ਬਖਸ਼ਿਸ਼ ਕਰਨ ਵਾਲੇ ਹੋ। ਫਿਰ ਮੈਂ ਬੇਨਤੀ ਕਰਾਂਗਾ, ਕਿਉਂ ਲਿਆ? ਚਿੱਠੀ ਬਾਦਸ਼ਾਹ ਨੂੰ ਹੈ ਤੇ ਸੰਬੋਧਨ ਵਾਹਿਗੁਰੂ ਜੀ ਨੂੰ ਕੀਤਾ ਜਾ ਰਿਹਾ। ਕਮਾਲ ਏ ਕਰਾਮਾਤ ਕਾਇਮ ਕਰੀਮ, ਮਹਾਰਾਜ ਕਹਿੰਦੇ ਨੇ ਰਜ਼ਾ ਬਖਸ਼, ਤੁਸੀਂ ਖੁਸ਼ੀਆਂ ਦੇਣ ਵਾਲੇ ਹੋ। ਰਾਜ਼ਿਕ, ਤੁਸੀਂ ਰਿਜ਼ਕ ਦੇਣ ਵਾਲੇ ਹੋ। ਰਿਹਾਕੁਨ, ਬੰਦ ਖਲਾਸੀ ਕਰਨ ਵਾਲੇ ਤੁਸੀਂ ਹੋ। ਰਹੀਮ, ਵਾਹਿਗੁਰੂ ਜੀ ਤੇਰੇ ਤੋਂ ਵੱਡਾ ਰਹਿਮ ਕਰਨ ਵਾਲਾ ਕੋਈ ਨਹੀਂ। ਇਹ ਗੁਣ ਨੇ। ਦੂਜਾ ਸ਼ੇਰ ਹੈ ਅਮਾਂ ਬਖਸ਼, ਅਮਾ ਜਿਹੜਾ ਕੱਲ ਪੜਿਆ ਸੀ ਨਾ, ਸ਼ਰਨ ਜੋਗੰ ਸੰਤ ਪ੍ਰਿਆ, ਕੱਲ ਆਪਾਂ ਜਿਹੜਾ ਸ਼ਲੋਕ ਪੜਿਆ, ਅਮਾਂ ਬਖਸ਼, ਤੁਸੀਂ ਆਪਣੀ ਸ਼ਰਨ ਵਿੱਚ ਰੱਖਣ ਵਾਲੇ ਹੋ। ਅਮਾਂ ਬਖਸ਼ ਬਖਸ਼ੰਦਾ ਉਹ ਦਸਤਗੀਰ, ਇੱਥੇ ਕੋਈ ਕਿਸੇ ਦੀ ਬਾਂਹ ਨਹੀਂ ਪਕੜਦਾ। ਦਸਤ ਦਾ ਅਰਥ ਹੁੰਦਾ ਹੱਥ ਤੇ ਗੀਰ ਦਾ ਅਰਥ ਹੁੰਦਾ ਪਕੜਨਾ। ਤੇਰੇ ਤੋਂ ਵੱਡਾ ਕੋਈ ਨਹੀਂ, ਜਿਹਦੀ ਤੂੰ ਬਾਂਹ ਪਕੜ ਲੈ ਉਹਦੀ ਬਾਂਹ ਕੋਈ ਛੁਡਾ ਨਹੀਂ ਸਕਦਾ। ਅਮਾਂ ਬਖਸ਼ ਬਖਸ਼ੰਦਾ ਉਹ ਦਸਤਗੀਰ, ਖਤਾ ਬਖਸ਼, ਤੁਸੀਂ ਗੁਨਾਹ ਬਖਸ਼ਣ ਵਾਲੇ ਹੋ। ਰੋਜ਼ੀ ਦੇਖੋ, ਤੁਸੀਂ ਰਿਜ਼ਕ ਦੇਣ ਵਾਲੇ ਹੋ। ਦਿਲ ਪਜ਼ੀਰ, ਪਜ਼ੀਰ ਦਾ ਅਰਥ ਹੈ ਮੁਹੱਬਤ, ਤੂੰ ਕਪਟ ਵਾਲਾ ਪਿਆਰ ਨਹੀਂ ਕਰਦਾ। ਤੁਸੀਂ ਸਾਰੀ ਸਲਤਨਤ ਨੂੰ ਵਾਹਿਗੁਰੂ ਜੋ ਪੈਦਾ ਕੀਤਾ, ਤੁਸੀਂ ਦਿਲੋਂ ਮੁਹੱਬਤ ਕਰਦੇ ਹੋ, ਤੁਸੀਂ ਦਿਲੋਂ ਪਿਆਰ ਕਰਦੇ ਹੋ। ਅਗਲਾ ਬਚਨ ਸ਼ਹਿਨਸ਼ਾਹੇ, ਸ਼ਹਿਨਸ਼ਾਹੇ, ਇਹਦਾ ਅਰਥ ਹੈ ਤੁਸੀਂ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਹੋ। ਵਾਹਿਗੁਰੂ ਜੀ ਨੂੰ ਕਿਹਾ ਜਾ ਰਿਹਾ ਸ਼ਹਿਨਸ਼ਾਹੇ ਖੂਬੀ ਦੇਹੋ, ਜਿਹੜੇ ਚੰਗੀਆਂ ਖੂਬੀਆਂ ਨੇ ਉਹ ਵੀ ਤੂੰ ਦੇਣਾ ਹੈ। ਬੰਦੇ ਕੋਲ ਕਾਹਦੀ ਤਾਕਤ ਤੇ ਆਪਣੇ ਆਪ ਚੰਗੀਆਂ ਖੂਬੀਆਂ ਪੈਦਾ ਕਰ ਸਕੇ। ਸ਼ਹਿਨਸ਼ਾਹੇ ਖੂਬੀ ਦੇਹੋ ਰਾਹਨਮੂ, ਰਾਹਨਮੂ ਦਾ ਅਰਥ ਹੈ ਰਹਿਨੁਮਾ, ਜਿਹੜਾ ਰਾਹ ਦੱਸਣ ਵਾਲਾ ਹੈ। ਜਦੋਂ ਬੰਦਾ ਕਿਤੇ ਭੁੱਲ ਜਾਏ ਲੋਕੀ ਕੁਰਾਹੇ ਪਾ ਸਕਦੇ ਨੇ, ਪਰ ਤੁਸੀਂ ਜਦੋਂ ਰਾਹਨੁਮਾ ਬਣ ਜਾਓ ਤੇ ਬੰਦਾ ਕੁਰਾਹੇ ਨਹੀਂ ਪੈਂਦਾ। ਸ਼ਹਿਨਸ਼ਾਹੇ ਖੂਬੀ ਦਿਓ ਰਾਹਨਮੂ ਕੇ ਬੇਗੁਨੋ ਬੇਚੂਨ ਚੂੰ ਬੇਨਮੂ, ਤੁਸੀਂ ਨਮੂਨੇ ਰਹਿਤ ਹੋ, ਤੁਸੀਂ ਰੰਗ ਰਹਿਤ ਹੋ। ਮੈਂ ਫਿਰ ਬੇਨਤੀ ਕੀਤੀ, ਇੱਥੇ ਸਤਿਗੁਰਾਂ ਨੇ ਇਹ ਸ਼ਬਦ ਕਹਿ ਦਿੱਤਾ, ਭਾਈ ਸਭ ਨੂੰ ਰਿਜ਼ਕ ਦੇਣ ਵਾਲਾ ਪਾਰ ਬ੍ਰਹਮ ਪੁਰਖ ਦਾਤਾਰ ਹੈ। ਗੱਲ ਚੇਤੇ ਰੱਖਿਓ, ਸਿਰਫ ਦਾਤਾ ਹੀ ਰਿਜ਼ਕ ਦਿੰਦਾ ਹੈ, ਦੇਣ ਵਾਲਾ। ਤੇ ਸਤਿਗੁਰੂ ਉਹਦਾ ਰੂਪ ਰੇਖ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਤੈਨੂੰ ਇੱਕ ਮੌਕਾ ਦੇ ਦਿੱਤਾ, ਤੂੰ ਗੁਰੂ ਦੀ ਸੇਵਾ ਕਰਿਆ ਕਰ। ਇਹਨੂੰ ਥੋੜਾ ਧਿਆਨ ਨਾਲ ਫਿਰ ਸੁਣਿਓ। ਗੁਰ ਸੇਵਾ ਕਿਨ ਕਿਨ ਨਾ ਲੱਭਿਅਤੇ, ਕਿਨ ਨਾ ਲੱਭਿਅਤੇ, ਕਿਹੜੀ ਵਸਤੂ ਹੈ ਜਿਹੜੀ ਗੁਰੂ ਦੀ ਸੇਵਾ ਨਾਲ ਨਹੀਂ ਲੱਭਦੀ, ਉਹ ਉੱਤੇ ਦੱਸ ਦਿੱਤੀਆਂ। ਥੋੜਾ ਜਿਹਾ ਅਸੀਂ ਹੁਣ ਸੇਵਾ ਤੇ ਬੇਨਤੀ ਕਰ ਲਈਏ। ਸ਼ਬਦ ਬੜਾ ਕਮਾਲ ਦਾ, ਸਿਧਾਂਤਕ ਸ਼ਬਦ ਜੀ ਸੇਵਾ, ਪਰ ਸਮਾਂ ਪੈਣ ਨਾਲ ਨਾ ਜੀ ਸ਼ਬਦ ਚੰਗੇ ਹੁੰਦੇ ਆ, ਮਾੜੇ ਬੰਦੇ ਅਪਣਾ ਕੇ ਉਸ ਲਫ਼ਜ਼ ਤੋਂ ਲੋਕੀ ਹੇਟ ਕਰਨ ਲੱਗ ਪੈਂਦੇ ਆ। ਫਿਰ ਧਿਆਨ ਨਾਲ ਸੁਣਿਓ, ਸਿਧਾਂਤਕ ਸ਼ਬਦ ਹੈ ਸੇਵਾ, ਪਰ ਜਦੋਂ ਸਿਧਾਂਤਕ ਸ਼ਬਦਾਂ ਦੇ ਅੰਦਰ ਦੇ ਅਰਥ ਗਵਾਚ ਜਾਣ, ਫਿਰ ਸਿਰਫ ਇੱਕ ਵਪਾਰ ਬਣ ਕੇ ਰਹਿ ਜਾਂਦਾ ਹੈ। ਉਦਾਹਰਨ ਦੇ ਤੌਰ ਤੇ ਜਿਹੜੇ ਮੈਂ ਲਫ਼ਜ਼ ਕਹਿ ਨੂੰ ਦੁਹਰਾ ਦਿਆਂ, ਧਰਮ ਦੇ ਚਿੰਨ੍ਹ ਨੇ, ਧਰਮ ਦੇ ਚਿੰਨ੍ਹਾਂ ਦੇ ਬੜੇ ਅਰਥ ਸਨ। ਜਦੋਂ ਸ਼ੁਰੂਆਤ ਹੁੰਦੀ ਹੈ, ਹਰ ਧਰਮ ਦਾ ਜਿਹੜਾ ਚਿੰਨ੍ਹ ਹੈ ਉਹਦਾ ਕੋਈ ਅੰਤਰੀਵ ਅਰਥ ਹੈ, ਤੇ ਜਦੋਂ ਰੂਹਾਨੀ ਅਰਥ ਗਵਾਚ ਜਾਏ, ਭੇਡ ਚਾਲ ਬਣ ਜਾਏ, ਖਿਮਾ ਕਰ ਦਿਓ, ਉਦੋਂ ਫਿਰ ਕਈ ਵਾਰੀ ਪੈਗੰਬਰ ਜਿਹੜੇ ਨੇ ਉਹਨਾਂ ਧਰਮ ਦੇ ਚਿੰਨ੍ਹਾਂ ਉੱਤੇ ਵੀ ਅਰਥ ਬਦਲਣ ਦੇ ਤਰਕ ਵੀ ਕਰ ਦਿੰਦੇ ਆ। ਜਿਵੇਂ ਮੈਂ ਇੱਕ ਬੇਨਤੀ ਕਰਨਾ, ਅਸੀਂ ਸਾਰੇ ਆਏ, ਹੱਥ ਜੋੜੇ ਜੀ, ਇੱਕ ਚਿੰਨ੍ਹ ਹੈ ਨਾ, ਮੱਥਾ ਟੇਕਿਆ, ਪਰਕਰਮਾ ਕੀਤੀ, ਇਹ ਚਿੰਨ੍ਹ ਹੈ ਨਾ, ਇਹ ਤਾਂ ਫਿਜ਼ੀਕਲ ਸਰੀਰ ਜਿਹਨੇ ਨਾਸ਼ਵਾਨ ਹੋਣਾ ਉਹੀ ਹੱਥ ਜੋੜ ਰਿਹਾ, ਪਰ ਇਹ ਵੀ ਸਿਧਾਂਤਕ ਗੱਲਾਂ ਨੇ। ਜਦੋਂ ਹੱਥ ਜੋੜ ਦਿੱਤਾ, ਇਹਦਾ ਅੰਤਰੀਵ ਅਰਥ ਇਹ ਸੀ, ਮੈਂ ਆਪਣੀ ਹਉਮੈ ਨੂੰ ਛੱਡ ਕੇ ਆਇਆ, ਮੇਰੇ ਹੱਥ ਵਿੱਚ ਕੁਝ ਨਹੀਂ, ਮੈਂ ਸੱਚੀ ਮੁੱਚੀ ਤੇਰੇ ਸਾਹਮਣੇ ਸਮਰਪਿਤ ਹੋਇਆ। ਤੇ ਗੁਰਬਾਣੀ ਨੇ ਕਿਹਾ, ਇਹ ਪੋਜ਼ਿਟਿਵ ਵੀ ਕਿਹਾ ਕਿ ਦੋਏ ਕਰ ਜੋੜ ਕਰੂੰ ਅਰਦਾਸ, ਦੋਵੇਂ ਹੱਥ ਜੋੜ ਕੇ ਕਿਹਾ। ਫਿਰ ਮੱਥਾ ਟੇਕਣ ਬਾਰੇ ਵੀ ਕਿਹਾ, ਬੰਦਨਾ ਹਰ ਬੰਦਨਾ, ਇੱਥੋਂ ਤੱਕ ਕਿਹਾ ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ, ਜਿਹੜਾ ਮੱਥਾ ਨਹੀਂ ਟੇਕਦਾ ਲਾਹ ਦੇ ਸਿਰ ਤੋਂ ਇਹਦੀ ਮੁੰਡੀ, ਇਹਦਾ ਸਿਰ ਲਾਹ ਦੇ। ਤੇ ਬਾਣੀ ਨੇ ਵੀ ਕਹਿ ਦਿੱਤਾ, ਸੀਸ ਨਵਾਇਆ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਏ। ਮੇਰੀ ਬੇਨਤੀ ਹੈ, ਜਦੋਂ ਹੱਥ ਜੋੜਨ ਦੇ ਅੰਤਰੀਵ ਅਰਥ ਮੁੱਕ ਜਾਣ, ਬਾਹਰੋਂ ਹੱਥ ਜੋੜ ਰਿਹਾ, ਅੰਦਰੋਂ ਹਉਮੈ ਦੇ ਫੁੰਕਾਰੇ ਮਾਰ ਰਿਹਾ, ਬਾਹਰੋਂ ਮੱਥਾ ਟੇਕ ਰਿਹਾ, ਅੰਦਰੋਂ ਹਉਮੈ ਦਾ ਸਿਰ ਚੁੱਕੀ ਬੈਠਾ ਹੈ, ਬਾਹਰੋਂ ਪਰਕਰਮਾ ਕਰੀ ਜਾਂਦਾ ਹੈ, ਅੰਦਰ ਵਾਲਾ ਪਰਕਰਮਾ ਕਿਸੇ ਹੋਰ ਦੀ ਕਰਦਾ, ਉਦੋਂ ਫਿਰ ਤਰਕ ਪੈਦਾ ਹੋ ਜਾਂਦਾ ਹੈ ਵੀ ਇਹ ਬਾਹਰੋਂ ਗਵਾ ਚੁੱਕਾ ਹੈ। ਮੈਂ ਬੇਨਤੀ ਕਰਾਂਗਾ, ਸੇਵਾ ਸ਼ਬਦ ਬਹੁਤ ਸਿਧਾਂਤਕ ਸ਼ਬਦ ਹੈ, ਥੋੜੀ ਜਿਹੀ ਇਸ ਬੇਨਤੀ ਨੂੰ ਸੁਣਿਓ ਜੀ। ਸੇਵਾ ਨੂੰ ਪਰਉਪਕਾਰ ਵੀ ਨਹੀਂ ਸ਼ਬਦ, ਹਾਲਾਂਕਿ ਬਾਣੀ 'ਚ ਪਰਉਪਕਾਰ ਸ਼ਬਦ ਆਇਆ, ਪਰ ਸੇਵਾ ਨੂੰ ਪਰਉਪਕਾਰ ਤੋਂ ਵੀ ਅਗਲਾ ਲਫ਼ਜ਼ ਵਰਤਦਾ। ਮੈਂ ਫਿਰ ਕਹਾਂਗਾ, ਜਨ ਪਰਉਪਕਾਰੀ ਆਏ, ਬ੍ਰਹਮ ਗਿਆਨੀ ਪਰਉਪਕਾਰ ਲਈ ਹਮੇਸ਼ਾ ਉਮਾਹਤ ਰਹਿੰਦਾ ਹੈ, ਪਰ ਇੱਥੇ ਸ਼ਬਦ ਸੇਵਾ ਵਰਤਿਆ, ਇਹਦਾ ਮਤਲਬ ਇਹ ਸੀ ਪਰ ਉਪਕਾਰ ਕੀਤਿਆਂ ਵੀ ਪਰ ਸ਼ਬਦ ਆ ਜਾਂਦਾ ਹੈ। ਸੇਵਾ ਸ਼ਬਦ ਉਹ ਹੈ ਜਿਹੜਾ ਮੇਰ ਤੇਰ ਨੂੰ ਖਤਮ ਕਰ ਦਿੰਦਾ।